ਪੰਜਾਬ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਪੁਡਾ ਵਿਭਾਗ ਨੂੰ ਇੱਕ ਪੱਤਰ ਲਿਖਿਆ ਗਿਆ, ਜਿਸ ਵਿੱਚ ਇਨ੍ਹਾਂ ਕਿਸਾਨਾਂ ਦੇ ਵੱਲੋਂ ਪਿੰਡ ਖੰਡੋਲੀ ਵਿੱਚ ਆਪਣੀ ਜ਼ਮੀਨ ਨਿੱਜੀ ਕੰਪਨੀ ਤੋਂ ਵਾਪਸ ਦਿਵਾਉਣ ਦੀ ਮੰਗ ਕੀਤੀ ਗਈ ਹੈ। ਦਰਅਸਲ ਇਹ ਮਾਮਲਾ ਚੌਦਾਂ ਦਸ ਉੱਨੀ ਸੌ ਤਿਰਾਨਵੇਂ ਦਾ ਹੈ, ਜਦੋਂ ਪਿੰਡ ਖੰਡੋਲੀ ਅਤੇ ਉਹਨਾਂ ਦੇ ਨਾਲ ਦੇ ਪਿੰਡਾਂ ਦੇ ਨਿਵਾਸੀ ਸਰਦਾਰਗੜ੍ਹ ਖੰਡੋਲੀ, ਜਖੜਾ, ਬਡੋਲੀ, ਗੁਜਰਾ, ਦਮਨਹੇੜੀ, ਪਬਰੀ ਦੇ ਨਿਵਾਸੀ, ਜਿਨ੍ਹਾਂ ਦੀ ਜ਼ਮੀਨ ਸਰਕਾਰ ਦੇ ਵੱਲੋਂ ਇੱਕ ਸਮਝੌਤੇ ਤਹਿਤ ਸਰਕਾਰ ਅਤੇ S I E L industry ਦੇ ਵਿਚਕਾਰ ਹੋਇਆ ਸੀ, ਜਿਸ ਤਹਿਤ ਇਹਨਾਂ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਕੇ ਇਸ ਉਦਯੋਗਿਕ ਘਰਾਣੇ ਨੂੰ ਸੌਂਪ ਦਿੱਤੀ ਗਈ ਸੀ, ਜਿਸ ਦੇ ਸਮਝੌਤੇ ਵਿੱਚ ਦਰਜ ਸ਼ਰਤਾਂ ਦੇ ਅਨੁਸਾਰ ਉਦਯੋਗਿਕ ਡਿਵੈਲਪਮੈਂਟ ਮਿੱਥੇ ਗਏ ਸਮੇਂ ਅਨੁਸਾਰ ਕਰਨੀ ਸੀ। ਤਕਰੀਬਨ ਬੀਤੇ ਬੱਤੀ ਸਾਲਾਂ ਦੌਰਾਨ ਇਹ ਕੰਪਨੀ ਆਪਣਾ ਪ੍ਰੋਜੈਕਟ ਲਗਾਉਣ ਵਿੱਚ ਅਸਫਲ ਰਹੀ, ਜਿਸ ਤੋਂ ਬਾਅਦ ਪੁਡਾ ਵਿਭਾਗ ਵੱਲੋਂ ਤਿੰਨ ਇੱਕ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਟੇਟ ਸਰਕਾਰ ਅਤੇ S I E L industry ਵਿਚਕਾਰ ਹੋਏ ਸਮਝੌਤੇ ਨੂੰ ਤੁਰੰਤ ਪ੍ਰਭਾਵ ਨਾਲ ਹਟਾ ਦਿੱਤਾ ਗਿਆ ਅਤੇ ਸਰਕਾਰ ਦੁਆਰਾ ਦਿੱਤੀ ਗਈਆਂ ਰਿਆਇਤਾਂ ਨੂੰ ਵਾਪਸ ਲੈਣ ਦਾ ਹੁਕਮ ਦਿੱਤਾ ਗਿਆ। ਕਿਸਾਨਾਂ ਨੇ ਪੱਤਰ ਵਿੱਚ ਦੋਸ਼ ਲਗਾਇਆ ਹੈ ਕਿ ਇਸ ਦੇ ਬਾਵਜੂਦ ਵੀ ਉਕਤ ਜ਼ਮੀਨ ਉੱਪਰ ਐਸ ਬੀ ਪੀ ਵੱਲੋਂ ਇੱਕ ਇਮਾਰਤ ਦੀ ਉਸਾਰੀ ਕੀਤੀ ਗਈ ਹੈ ਅਤੇ ਐਸ ਬੀ ਪੀ ਕੰਪਨੀ ਦੇ ਮੁਲਾਜ਼ਮ ਵੀ ਉੱਥੇ ਮੌਜੂਦ ਰਹਿੰਦੇ ਨੇ ਅਤੇ ਉਕਤ ਜ਼ਮੀਨ ਉੱਪਰ ਕਮਰਸ਼ੀਅਲ ਪਲਾਟ, ਰਿਹਾਇਸ਼ੀ ਪਲਾਟ ਕੱਟਣ ਸੰਬੰਧੀ ਵੱਖ-ਵੱਖ ਚੈਨਲਸ ਤੇ ਇਸ਼ਤਿਹਾਰ ਵੀ ਦਿੱਤੇ ਜਾ ਰਹੇ ਨੇ, ਜਿਸ ਦੀ ਕਿ ਕਿਸਾਨਾਂ ਦੇ ਵੱਲੋਂ ਬਕਾਇਦਾ ਵੀਡੀਓ ਬਣਾਈ ਗਈ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਜ਼ਮੀਨ ਕਿਸਾਨਾਂ ਨੂੰ ਵਾਪਸ ਦਿੱਤੀ ਜਾਵੇ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ ਜੀ, ਮੈਂ ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ।
ਸਰ, ਅੱਜ ਤੁਸੀਂ ਇੱਥੇ ਜਿਹੜੀ ਜ਼ਮੀਨ ਪਈ ਆ ਉਹਦੇ ਆਏ, ਕੀ ਕਹਿਣਾ ਚਾਹੁੰਦੇ ਹੋ?
ਬ੍ਰਦਰ, ਗੱਲ ਇਹਦੀ ਇਸ ਤਰ੍ਹਾਂ ਹੈ, ਜਦੋਂ ਵੀ ਇਹ ਅ, ਉੱਨੀ ਸੌ ਤਰਾਨਵੇਂ ਵਿੱਚ ਰਿਕਵਾਇਰ ਕੀਤੀ ਗਈ ਸੀਗੀ ਨਾ, ਉਸ ਟਾਈਮ ਵੀ ਕਿਸਾਨਾਂ ਨਾਲ ਬੜਾ ਧੋਖਾ ਕੀਤਾ ਗਿਆ ਸੀਗਾ ਕਿ ਉਸ ਦੀ ਜਦੋਂ ਮੌਜੂਦਾ ਸਰਕਾਰ ਸੀਗੀ ਜਿਹੜੀ ਉਸ ਟਾਈਮ ਤੇ ਇੱਥੇ ਲੋਕਲ ਐਮ ਐਲ ਏ ਨੇ ਗੱਡ ਧੁੱਪ ਕਰਕੇ ਉਸ ਟਾਈਮ ਰਿਕੁਆਇਰ ਕਰਨ ਦੀ, ਉਸ ਟਾਈਮ ਵੀ ਬੜਾ ਘੱਟ ਲੋਕਾਂ ਨੂੰ ਪੈਸੇ ਦਿੱਤੇ ਗਏ ਸੀ। ਉਹਦੇ ਵਿੱਚ ਸਾਰਾ ਹੀ ਇੱਕ ਪੰਤਾਲੀ ਦੇ ਹਿਸਾਬ ਨਾਲ ਏਕੜ ਦੇ ਦਿੱਤਾ ਗਿਆ ਸੀਗਾ, ਜਿਹੜਾ ਉਸ ਟਾਈਮ ਵੀ ਇੱਥੇ ਦਸ ਤੋਂ ਲੈ ਕੇ ਪੰਦਰਾਂ ਲੱਖ ਦੇ ਵਿੱਚ ਰੇਟ ਸੀਗਾ। ਉਸ ਟਾਈਮ ਵੀ ਬੜਾ ਧੋਖਾ ਕੀਤਾ ਗਿਆ ਕਿਸਾਨਾਂ ਨਾਲ। ਉਸ ਤੋਂ ਬਾਅਦ ਤੁਸੀਂ ਦੇਖੋ, ਆਹ ਉਜਾੜ ਪਈ ਹੈ ਜਿਹੜੀ ਜ਼ਮੀਨ ਸਾਰੀ, ਠੀਕ ਹੈ, ਇਹਦੇ ਵਿੱਚ ਸੀਲ ਕੈਮੀਕਲ ਹੈ, ਸਰਕਾਰ ਤੋਂ ਮਨਜ਼ੂਰੀ ਲਈ ਸੀਗੀ ਵੀ ਅਸੀਂ ਇੱਥੇ ਡਿਵੈਲਪ ਕਰਾਂਗੇ ਤੇ ਇਹਨੂੰ ਇੰਡਸਟਰੀ ਵਗੈਰਾ ਲਾਵਾਂਗੇ, ਜਿਹੜਾ ਕਿ ਉਹ ਬਾਰ-ਬਾਰ ਮਨਜ਼ੂਰੀਆਂ ਲੈਣ ਤੋਂ ਬਾਵਜੂਦ ਵੀ ਇੱਥੇ ਫੈਕਟਰੀ 'ਚ ਕੁਛ ਨਹੀਂ ਸੀਲ ਕੈਮੀਕਲ ਨੇ ਕੀਤਾ। ਤੇ ਐਂਡ ਨੂੰ ਕੀ ਹੋਇਆ, ਪਿਛਲੀ ਜੀ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੁਣ ਪੁੱਡੇ ਦੇ ਵੱਲੋਂ ਇਹਨਾਂ ਦਾ ਜਿਹੜਾ ਐਮ ਓ ਯੂ ਸੀਗਾ ਉੱਨੀ ਸੌ ਤਰਾਨਵੇਂ ਦਾ, ਉਹ ਰਿਜੈਕਟ ਕਰਤਾ ਸੀਗਾ, ਰੱਦ ਰੱਦ ਕਰਤਾ ਸੀਗਾ ਵੀ ਤੁਸੀਂ ਵਾਰ-ਵਾਰ ਪਰਮਿਸ਼ਨਾਂ ਲੈਣ ਦੇ ਬਾਵਜੂਦ ਵੀ ਇੱਥੇ ਕੋਈ ਇੰਡਸਟਰੀ ਵਗੈਰਾ ਡਿਵੈਲਪ ਨਹੀਂ ਕੀਤਾ ਗਿਆ। ਤੇ ਉਸ ਤੋਂ ਬਾਅਦ ਇਹਦਾ ਕੀ ਹੋਇਆ ਫਿਰ, ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਪੁੱਡੇ ਨੂੰ ਲੈਟਰ ਵੀ ਕੱਢਿਆ ਸੀਗਾ। ਆਹ ਦੇਖੋ, ਜਿਹੜਾ ਇਹਦਾ ਲੈਟਰ ਨੰਬਰ ਵੀ ਲੱਗਿਆ ਹੋਇਆ, ਡਾਇਰੀ ਨੰਬਰ।
ਤੇ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਇਹਦਾ ਐਮ ਯੂ ਏ ਖਤਮ ਕਰਤਾ ਤਾਂ ਇਹ ਫੈਕਟਰੀ ਕਿਸ ਹਿਸਾਬ ਨਾਲ ਇੱਥੇ ਗੱਲ ਕਰ ਕੰਮ ਕਰਦੀ ਪਈ ਹੈ। ਸੀਲ ਨੇ ਕੀ ਕੀਤਾ, ਇੱਕ ਗਲਤ ਤਰੀਕੇ ਨਾਲ ਤੇ ਟੇਢੇ ਤਰੀਕੇ ਨਾਲ ਐਸ ਬੀ ਪੀ ਨਾਲ ਸਮਝੌਤਾ ਕਰ ਲਿਆ, ਠੀਕ ਹੈ। ਉਸ ਐਮ ਯੂ ਖਤਮ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਫਿਰ ਕੀ ਕੀਤਾ, ਇੱਥੇ ਐਸ ਪੀ ਨੇ ਕੰਟਰੈਕਸ਼ਨ ਸ਼ੁਰੂ ਕਰਤੀ ਤੇ ਪਲਾਟ ਵਗੈਰਾ ਹੀ ਵੇਚਣ ਲੱਗ ਗਏ, ਜਿਹੜੇ ਮੀਡੀਆ 'ਤੇ ਹੀ ਪਾਇਆ ਹੋਇਆ, ਜਿਹਨਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਗਜ ਦਾ ਰੇਟ ਪਾਇਆ ਹੋਇਆ। ਇੱਕ ਇਹਨਾਂ ਨੇ ਹੋਰ ਇੱਕ ਸੁਪਰੀਮ ਕੋਰਟ ਦੀ ਵੀ ਉਲੰਘਣਾ ਕੀਤੀ ਗਈ ਸੀਗੀ। ਸੁਪਰੀਮ ਕੋਰਟ ਦੇ ਆਰਡਰ ਸੀਗੇ ਵੀ ਜਿਸ ਪਰਪਸ ਵਾਸਤੇ ਜ਼ਮੀਨ ਰਿਕੁਆਇਰ ਕਰਦੇ ਆ, ਉਹੀ ਚੀਜ਼ ਉੱਥੇ ਲਾਈ ਜਾਵੇ, ਜੇ ਇੰਡਸਟਰੀ ਕੀਤਾ ਇੰਡਸਟਰੀ ਹੈ। ਪਰ ਇਹਨੇ ਕੀ ਕੀਤਾ, ਇੰਡਸਟਰੀ ਦੇ ਨਾਲ ਇੱਥੇ ਰੈਜ਼ੀਡੈਂਸ਼ੀਅਲ ਪਲਾਟ ਵੀ ਕੱਟਣੇ ਸ਼ੁਰੂ ਕਰਤੇ, ਜੋ ਉਹਨਾਂ ਦੇ ਆਪਣਾ ਸੋਸ਼ਲ ਮੀਡੀਆ 'ਤੇ ਵੀ ਪਏ ਨੇ ਅਤੇ ਇੱਥੇ ਵੇਚ ਵੀ ਰਹੇ ਅਤੇ ਨਕਸ਼ੇ ਦੇ ਵਿੱਚ ਵੀ ਹੈਗੇ ਆ। ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਤੁਹਾਡੇ ਵੱਲੋਂ, ਪੁੱਡੇ ਨੂੰ ਵੀ, ਵੀ ਜਦੋਂ ਇਹ ਐਮ ਯੂ ਖਤਮ ਹੋ ਗਿਆ ਸੀਗਾ, ਉਸ ਦੇ ਬਾਵਜੂਦ ਇਹ ਕਿਸ ਦੀ ਸ਼ਹਿ ਦੇ ਨਾਲ ਇੱਥੇ ਕੰਟਰੈਕਸ਼ਨ ਕਰ ਰਹੇ ਹਾਂ ਅਤੇ ਪਲਾਟ ਵੇਚ ਰਹੇ ਆ। ਇਹ ਗਲਤ ਹੈ, ਗੈਰ ਕਾਨੂੰਨੀ ਹੈ। ਇਹ 'ਤੇ ਸਰਕਾਰ ਨੂੰ ਅਤੇ ਪੁੱਡੇ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਜੋ ਕਿਸਾਨਾਂ ਦਾ ਹੱਕ ਹੈ, ਜੋ ਜ਼ਮੀਨ ਹੈ, ਉਹ ਕਿਸਾਨਾਂ ਨੂੰ ਵਾਪਸ ਦਿੱਤੀ ਜਾਵੇ ਜੀ।
ਤੁਹਾਡੀ ਪੁੱਡੇ ਨਾਲ ਕੋਈ ਗੱਲ ਹੋਈ ਹੈ ਕੋਈ ਵੀ ਕੋਈ ਵਾਪਸੀ ਜ਼ਮੀਨ ਦੇ
ਹਾਂ, ਪੁੱਡੇ ਬਾਰੇ ਆ ਮੇਰਾ ਆਪਣਾ ਛੋਟਾ ਵੀਰ ਗਿਆ ਸੀਗਾ, ਇਹ ਦੱਸ ਦੇਣਗੇ, ਪੁੱਡਾ 'ਚ ਇਹ ਗਏ ਸੀਗੇ ਲੈ ਕੇ।
ਜਿਹੜੀ ਪੁਰਾਣੀ ਗੱਲ ਹੈ ਜੀ, ਉਹ ਸਾਰੀ ਪਤਾ ਹੀ ਹੈ, ਪਹਿਲਾਂ ਨਿਊਜ਼ ਵਗੈਰਾ ਚੱਲ ਹੀ ਰਹੀ ਹੈ। ਅੱਜ ਅਸੀਂ ਜਿਸ ਮਕਸਦ ਨਾਲ ਇੱਥੇ ਇਕੱਠੇ ਹੋਏ ਹਾਂ, ਜਿਵੇਂ ਬਲਕਾਰ ਬਾਈ ਨੇ ਦੱਸਿਆ, ਜਿਹੜੀ ਇਹ ਜ਼ਮੀਨ ਹੈ ਜੀ, ਤਿੰਨ ਇੱਕ ਦੋ ਹਜ਼ਾਰ ਪੱਚੀ ਨੂੰ ਇਹ ਸਰਕਾਰ ਕੋਲ ਵਾਪਸ ਚੱਲੀ ਗਈ ਸੀ ਅਤੇ ਪੁੱਡਾ ਦਾ ਜੋ ਆਰਡਰ ਹੈ ਉਹ ਵੀ ਜਨਤਕ ਹੋ ਚੁੱਕਿਆ ਜੀ ਕਿ ਉਰੇ ਕੋਈ ਵੀ ਹੁਣ ਕੰਸਟਰਕਸ਼ਨ ਨਹੀਂ ਹੋ ਸਕਦੀ, ਇੱਦਾਂ ਦਾ ਕੁਛ ਨਹੀਂ ਹੋ ਸਕਦਾ ਜੀ। ਇਹਦੇ ਬਾਵਜੂਦ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਦੇਖੋ ਉਰੇ ਬੋਰਡ ਲੱਗੇ ਹੋਏ ਹੈ, ਐਸ ਬੀ ਪੀ ਵਾਲਿਆਂ ਦਾ ਉਰੇ ਸੇਲ ਆਫਿਸ ਦਫ਼ਤਰ ਬਣ ਗਿਆ ਜੀ, ਉਹਨਾਂ ਦਾ ਸਟਾਫ ਮੌਜੂਦ ਹੈ, ਉਰੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਜੇ ਸੀ ਬੀਆਂ ਚੱਲ ਰਹੀਆਂ ਜੀ, ਮਸ਼ੀਨਾਂ ਚੱਲ ਰਹੀਆਂ। ਤਾਂ ਅਸੀਂ ਸਤਾਈ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਇਹ ਐਪਲੀਕੇਸ਼ਨ ਦੇ ਕੇ ਆਏ ਸੀਗੇ ਪੁੱਡਾ ਨੂੰ ਕਿ ਤੁਸੀਂ ਵੀ ਜਦੋਂ ਇਹ ਮਨਾ ਕੀਤਾ ਹੋਇਆ ਤਾਂ ਕਿਵੇਂ ਚੱਲ ਸਕਦਾ ਉੱਥੇ ਕੰਮ। ਤਾਂ ਉਹਨਾਂ ਨੇ ਜੋ ਸਾਤੋਂ ਲੈਟਰ ਤਾਂ ਲੈ ਲਿਆ ਸੀ ਅਤੇ ਉਹਦਾ ਡਾਇਰੀ ਨੰਬਰ ਹੈ ਜੀ ਅੱਠ ਸੌ ਛੱਬੀ ਸੱਤ ਸੌ ਸਤੱਤਰ ਅਤੇ ਸਤਾਈ ਦੋ ਦੋ ਹਜ਼ਾਰ ਪੱਚੀ ਨੂੰ ਅਸੀਂ ਦੇ ਕੇ ਆਏ ਸੀਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਪੁ ਸਾਡੀ ਸ਼ਿਕਾਇਤ ਦੇ ਬਾਵਜੂਦ ਵੀ ਹੁਣ ਤੱਕ ਪੁੱਡਾ ਦੇ ਕੰਨ 'ਤੇ ਜੂੰ ਨਹੀਂ ਸਰਕੀ। ਪੁੱਡਾ ਵੀ ਅਸੀਂ ਤਾਂ ਹੁਣ ਇਹੀ ਕਹਾਂਗੇ ਨਾਲ ਰਲਿਆ ਹੋਇਆ ਹੈ, ਇਹ ਅਦਾਲਤ ਦੇ ਹੁਕਮਾਂ ਦੀ ਵੀ ਉਲੰਘਣਾ, ਕਿਉ- ਕਿਉਂਕਿ ਜਦੋਂ ਇਹਨਾਂ ਦਾ ਕੇਸ ਜੋ ਹੈ ਹਲੇ ਅਦਾਲਤ ਚੱਲ ਰਿਹਾ ਅਤੇ ਪੁੱਡਾ ਨੇ ਇਹਨਾਂ ਨੂੰ ਮਨਾ ਕੀਤਾ ਹੋਇਆ, ਇਹਦੇ ਪੁੱਡਾ ਦੇ ਮਨਾ ਕਰਨ ਦੇ ਬਾਵਜੂਦ ਇਹ ਦੇਖੋ ਉਰੇ ਕੰਸਟਰਕਸ਼ਨ ਚੱਲ ਰਹੀ ਹੈ। ਜੋ ਪੰਜਾਬ ਸਰਕਾਰ ਹੈ ਕੋਈ ਧਿਆਨ ਨਹੀਂ ਦੇ ਰਹੀ ਇਸ ਮਾਮਲੇ ਦੇ ਵੱਲ ਅਤੇ ਬੇਲਗਾਮ ਹੈ ਜੀ, ਪੰਜਾਬ ਦੇ ਵਿੱਚ ਕਾਰਪੋਰੇਟ ਦੀ ਸਰਕਾਰ ਹੈ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਅਤੇ ਬਸ ਇਹੀ ਕਹਿਣਾ ਚਾਹਾਂਗੇ ਜੀ ਅੱਜ ਦੇ ਦਿਨ ਤਾਂ ਅਸੀਂ।
ਜੇ ਪੁੱਡਾ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਅੱਗੇ ਕੀ ਕ- ਕਦਮ ਉਠਾਓਗੇ?
ਅੱਗੇ ਅਸੀਂ ਕੋਰਟ ਚੱਲੇ ਹਾਂ ਜੀ। ਇਹ ਇਹ ਐਪਲੀਕੇਸ਼ਨ ਅਸੀਂ ਪੁੱਡਾ ਨੂੰ ਦੇ ਕੇ ਦੋ ਅਸੀਂ ਪਟਿਆਲੇ ਵੀ ਦਿੱਤੀ ਹੈ ਅਤੇ ਗਮਾ ਉੱਥੇ ਵੀ ਦੇ ਕੇ ਆਏ ਹਾਂ, ਮੋਹਾਲੀ ਵੀ ਦੇ ਕੇ ਆਏ ਹਾਂ ਮੇਨ ਦਫ਼ਤਰ ਉਹਨਾਂ ਦੇ। ਅਤੇ ਹੁਣ ਅਸੀਂ ਸਟੇਅ ਲੈਣ ਚੱਲੇ ਹਾਂ ਜੀ ਇਸ ਜ਼ਮੀਨ 'ਤੇ ਅਤੇ ਅਸ- ਅਸੀਂ ਉੱਥੇ ਜਾ ਕੇ ਐਪਲੀਕੇਸ਼ਨ ਕੋਰਟ ਦੇ ਵਿੱਚ ਵੀ ਅਸੀਂ ਸਬਮਿਟ ਕਰਾ ਰਹੇ ਹਾਂ ਕਿ ਦੇਖੋ ਉਸ ਦਿਨ ਤੋਂ ਬਾਅਦ ਜਦੋਂ ਪੁੱਡਾ ਨੇ ਔਡਰ ਦੇ ਦਿੱਤਾ ਸੀਗਾ, ਉਹ ਤੋਂ ਬਾਵਜੂਦ ਉੱਥੇ ਕਿਵੇਂ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ। ਤਾਂ ਇਹਨਾਂ ਦੀ ਅਸੀਂ ਸ਼ਿਕਾਇਤ ਹੁਣ ਕੋਰਟ 'ਚ ਕਰਾਂਗੇ ਜੀ ਜਾ ਕੇ।
ਜੇ ਕੋਈ ਨਹੀਂ ਸੁਣਾਈ ਹੋਏਗੀ ਤੇ ਉਸ ਤੋਂ ਬਾਅਦ ਵੀ ਅਸੀਂ ਕੋਈ ਵੱਡਾ ਸੰਘਰਸ਼ ਲਿਖਿਆ ਜਾਏਗਾ, ਜੋ ਕਿਸਾਨ ਯੂਨੀਅਨ ਨਾਲ, ਕੇਐਮਐਮ ਨਾਲ ਵੀ ਕਰਕੇ ਕੋਈ।
ਜੇ ਤੁਸੀਂ ਕੋਰਟ ਵਿੱਚ ਜਾਂਦੇ ਹੋ, ਉੱਥੇ ਕੋਈ ਸੁਣਾਈ ਨਹੀਂ ਹੋ, ਕੀ ਕਦਮ ਉਠਾਓਗੇ ਅੱਗੇ?
ਨਹੀਂ, ਕੋਰਟ 'ਚ ਬਿਲਕੁਲ ਸੁਣਵਾਈ ਹੋਊਗੀ ਜੀ। ਤੁਸੀਂ ਦੇਖੋ, ਇਹਨਾਂ ਦਾ ਜੋ ਐਮ ਓ ਯੂ ਹੈ ਉਹ ਰੱਦ ਹੋ ਗਿਆ ਜੀ ਅਤੇ ਇਹਨਾਂ ਕੋਲ ਹੁਣ ਐਕਸਟੈਂਸ਼ਨ ਹੈ ਨਹੀਂ। ਪੁੱਡਾ ਨੇ ਇਹਨਾਂ ਦਾ ਜੋ ਐਮ ਓ ਯੂ ਉਹ ਰੱਦ ਕਰਤਾ, ਉਹਦੇ ਬਾਅਦ ਇਹ ਇਲੀਗਲ ਚੱਲ ਰਿਹਾ ਜੀ। ਪੁੱਡਾ ਇਹਨਾਂ ਦੇ ਨਾਲ ਮਿਲਿਆ ਹੋਇਆ ਜੀ। ਅਸੀਂ ਜੋ ਸਭ ਸਾਨੂੰ ਸਭ ਤੋਂ ਵੱਧ ਜਿੰਨਾ ਵੀ ਇਲਾਕੇ ਵਾਲਿਆਂ ਨੂੰ ਰੋਸ਼ ਹੈ ਉਹ ਪੁੱਡੇ ਵਾਲਿਆਂ ਨਾਲ ਹੈ ਕਿ ਜਦੋਂ ਤੁਸੀਂ ਆਪਣਾ ਐਮ ਓ ਯੂ ਰੱਦ ਕਰ ਦਿੱਤਾ ਤਾਂ ਤੁਸੀਂ ਹੁਣ ਕਿਵੇਂ ਕਰ ਸਕਦੇ ਹੋ ਕੰਸਟਰਕਸ਼ਨ?
ਤੁਸੀਂ ਪੁੱਡੇ ਵਾਲੇ ਦੇ ਵੀ ਕੁਝ ਗੱਲ ਕਰੋਗੇ ਕੋਰਟ 'ਚ?
ਅਸੀਂ ਪੁੱਡਾ ਵਾਲਿਆਂ ਨੂੰ ਆਪਣੀ ਐਪਲੀਕੇਸ਼ਨ ਦੇ ਕੇ ਆਏ ਕਿ ਤੁਸੀਂ ਪਲੀਜ਼ ਉਹਨੂੰ ਜਾ ਕੇ ਰੁਕਵਾਓ, ਪਰ ਅੱਜ ਤਿੰਨ ਦਿਨ ਹੋ ਗਏ, ਹੁਣ ਤੱਕ ਉਹਨਾਂ ਨੂੰ ਦੁਬਾਰੇ ਨਹੀਂ। ਵੈਸੇ ਤਾਂ ਇਹਨੂੰ ਮਹੀਨਾ ਹੋ ਗਿਆ ਚੱਲਦੇ ਨੂੰ ਕੰਮ ਨੂੰ, ਪਰ ਤਿੰਨ ਦਿਨ ਸਾਡੀ ਐਪਲੀਕੇਸ਼ਨ ਦੇ ਬਾਵਜੂਦ ਵੀ ਹੁਣ ਤੱਕ ਉਹਨਾਂ ਦਾ ਕੋਈ ਵੀ ਉਰੇ ਇਹਨਾਂ ਦਾ ਕੰਮ ਜੋ ਹੈ ਰੁਕਵਾਉਣ ਨਹੀਂ ਆਇਆ।